ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਵੀਡੀਓ, ਜਿੱਥੇ ਕਿ ਲੱਗੇ ਆ ਬ੍ਰਾਂਡਡ ਕੱਪੜੇ, ਸਾਰਾ A to Z ਸਮਾਨ, ਜਿੱਦਾਂ ਕਿ ਅਸੀਂ ਤੁਹਾਨੂੰ ਇੰਸਟਾਗ੍ਰਾਮ ਤੇ ਵੀਡੀਓ 'ਚ ਦੱਸਿਆ ਹੀ ਸੀਗਾ। ਤੇ ਅੱਜ ਅਸੀਂ ਜਾ ਰਹੇ ਹਾਂ ਕੋਕੀ ਐਗਜ਼ੀਬਿਸ਼ਨ ਦੇ ਵਿੱਚ ਤੇ ਉੱਥੇ ਤੁਹਾਨੂੰ ਸਾਰਾ A to Z stall ਦਿਖਾਵਾਂਗੇ ਕਿਉਂਕਿ
ਬਿਲਕੁਲ, ਕਾਫੀ ਬ੍ਰਾਂਡਡ ਕੱਪੜੇ ਆਏ ਹੋਏ ਆ ਤੇ ਕਾਫੀ ਕੁਝ ਹੈਗਾ, ਤੁਹਾਨੂੰ ਅੱਜ ਦਿਖਾਵਾਂਗੇ। ਜਿਵੇਂ ਕਿ ਸਾਰਿਆਂ ਨੂੰ ਦੱਸਿਆ ਹੀ ਆਪਾਂ, ਸਿਟੀ ਸੈਂਟਰ ਹੁਸ਼ਿਆਰਪੁਰ ਊਨੇ ਰੋਡ ਦੇ ਉੱਤੇ ਹੈਗਾ ਵਾ ਤੇ ਉੱਥੇ ਅੱਜ ਹੈਗਾ ਵਾ ਐਗਜ਼ੀਬਿਸ਼ਨ। 2 ਦਿਨ ਐਗਜ਼ੀਬਿਸ਼ਨ ਲੱਗਣੀ ਹੈ।
ਹਾਂਜੀ,
ਤੁਸੀਂ ਇੰਸਟਾ ਤੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਸੰਗਤ ਜੀ ਵੱਧ ਚੜ ਕੇ ਕੱਲ ਦਾ ਦਿਨ ਵੀ ਤੁਹਾਡੇ ਹੈਗਾ ਤੇ ਆ ਕੇ ਤੁਸੀਂ ਜ਼ਰੂਰ ਸ਼ਾਪਿੰਗ ਕਰਿਓ।
ਪਿਛਲੀ ਵਾਰੀ YouTube ਤੇ ਬਹੁਤ ਮੈਸੇਜ ਆਏ ਸੀਗੇ ਨਾ ਵੀ ਤੁਸੀਂ ਮਤਲਬ ਇਸ ਵਾਰ ਤੁਹਾਨੂੰ ਐਡਵਾਂਸ ਦੱਸ ਦਿੱਤਾ ਸੀ, ਉਦੋਂ ਅਸੀਂ ਸੈਕੰਡ ਡੇ ਵੀਡੀਓ ਪਾਈ ਸੀ, ਅੱਜ ਫਸਟ ਡੇ ਹੀ ਅਪਲੋਡ ਕਰ ਦਵਾਂਗੇ।
ਹਾਂਜੀ, ਪਰ ਮਿਸ ਨਾ ਕਰਿਓ ਤੁਸੀਂ ਇਸ ਵਾਰ।
ਤੇ ਬਾਕੀ ਮਿਸ ਨਾ ਕਰਿਓ ਤੇ ਤੁਸੀਂ ਜ਼ਰੂਰ ਆਓ ਤੇ ਆਪਣੀ ਸ਼ਾਪਿੰਗ ਕਰੋ।
ਬਿਲਕੁਲ ਬਿਲਕੁਲ। ਚਲੋ ਹੁਣ ਆਪਾਂ ਚੱਲਦੇ, ਟਾਈਮ ਵੀ ਕਾਫੀ ਬੁਲਾਇਆ ਸੀ ਇਹਨਾਂ ਨੇ।
ਤੇ ਇਹ ਹੈਗਾ ਪੂਰਾ ਸਿਟੀ ਸੈਂਟਰ ਹੁਸ਼ਿਆਰਪੁਰ ਦਾ ਵੈਨਿਊ ਤੇ ਅਸੀਂ ਚੱਲਦੇ ਹਾਂ ਜਿੱਥੇ ਲੱਗੀ ਐਗਜ਼ੀਬਿਸ਼ਨ ਤੇ ਆ ਜਾਓ।
ਤਾਂ ਦੇਖੋ ਜੀ, ਕਾਫੀ ਸੋਹਣਾ ਇਹਨੇ ਡਿਜ਼ਾਈਨ ਕੀਤਾ ਹੋਇਆ ਵਾ। ਤੇ ਯਾਰੋ ਚਲੋ ਤੁਹਾਨੂੰ ਦਿਖਾਉਂਦੇ ਆ ਨਾਲ ਦੀ ਨਾਲ ਕੀ ਕੀ ਹੈਗਾ ਐਗਜ਼ੀਬਿਸ਼ਨ ਦੇ ਵਿੱਚ ਆ।
ਪਿਛਲੀ ਵਾਰੀ ਸ਼ਿਰਾਜ਼ ਹੋਟਲ 'ਤੇ ਲੱਗੀ ਸੀ ਨਾ, ਤੇ ਉੱਥੇ ਉਹ ਥੋੜੀ ਜਗ੍ਹਾ ਕੰਜਸਟਡ ਜਿਹੀ ਸੀਗੀ ਤੇ ਬਾਕੀ ਇਸ ਵਾਰੀ ਬਹੁਤ ਵਧੀਆ ਐਗਜ਼ੀਬਿਸ਼ਨ ਲੱਗੀ ਆ।
ਹਾਂ ਬਿਲਕੁਲ। ਤੇ ਇਸ ਵਾਰ ਇੱਧਰ ਖਾਣ ਪੀਣ ਵੀ ਕਾਫੀ ਜ਼ਿਆਦਾ ਸਟਾਲ ਲੱਗੇ ਹੋਏ ਆ। ਤੇ ਬਾਕੀ ਚਲੋ ਦੇਖਦੇ ਆ ਪਹਿਲਾਂ ਅੰਦਰ ਜਾ ਕੇ ਆਨੇ ਕਿ ਨਹੀਂ ਆਨੇ।
ਹਾਂਜੀ,
ਆਹ ਦੇਖੋ ਜੀ, hoshiarpur city centre.
hoshiarpur city Centre.
ਤੇ ਚਲੋ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਜੀ, ਆਜੋ। ਤੇ ਕਾਫੀ ਜ਼ਿਆਦਾ ਤੁਸੀਂ ਦੇਖੋ ਡਿਜ਼ਾਈਨਰ ਕੱਪੜੇ ਤੇ ਇੱਧਰ ਐਂਟਰੀ ਦੇ ਵਿੱਚ ਹੀ ਤੇ ਦੇਖੋ।
ਇੱਧਰ ਪਾਸੇ ਹੇਅਰ ਐਕਸਟੈਂਸ਼ਨਸ ਦਾ ਸਾਰਾ ਆ।
ਹਾਂ ਬਿਲਕੁਲ, ਆਹ ਦੇਖੋ। ਤੇ ਬਾਕੀ ਹੁਣ ਅੰਦਰ ਚੱਲਦੇ ਆ ਆਪਾਂ, ਹਨਾ। ਆਜੋ। ਤਾਂ ਅੰਦਰ ਹੀ ਦੇਖੋ ਤੁਹਾਨੂੰ ਕਾਫੀ ਜ਼ਿਆਦਾ ਡਿਜ਼ਾਈਨਰ ਕੱਪੜਿਆਂ ਦੀ ਸ਼ੋਪ ਦੇਖਣ ਨੂੰ ਮਿਲ ਜੇਗੀ। ਆਹ ਦੇਖੋ ਜੀ।
ਤੇ ਇੱਧਰ ਸਿਟੀ ਸੈਂਟਰ ਵਿੱਚ ਬਹੁਤ ਸਾਰੇ ਸਟਾਲ ਲੱਗੇ, ਜਿੱਦਾਂ ਕਿ ਤੁਸੀਂ ਪਿੱਛੇ ਦੇਖ ਸਕਦੇ ਆ। ਤੇ ਬਾਕੀ ਜਿੱਦਾਂ ਜਿੱਦਾਂ ਸਟਾਲ ਆ ਸਾਰੇ ਉੱਦਾਂ ਉੱਦਾਂ ਉੱਪਰ ਕਾਊਂਟਰ ਨੰਬਰ, ਨੇਮ ਵਗੈਰਾ ਸਾਰੇ ਉੱਪਰ ਸ਼ੋਅ ਆ।
ਹਾਂ,
ਤੇ ਬਿਲਕੁਲ ਯੂਨੀਕ ਜੀ ਕਲੈਕਸ਼ਨ ਆ, ਜਿੱਦਾਂ ਤੁਹਾਨੂੰ ਪਿਛਲੀ ਵੀਡੀਓ 'ਚ ਅਸੀਂ ਦੱਸਿਆ ਹੀ ਸੀਗਾ ਕਿ ਬਾਕੀ ਜਿਹੜੀ ਇੱਥੇ ਕਲੈਕਸ਼ਨ ਮਿਲਣੀ ਆ ਉਹ ਤੁਹਾਨੂੰ ਕਿਤੇ ਹੋਰ ਨਹੀਂ ਮਿਲਣੀ, ਠੀਕ ਆ।
ਆਹ ਦੇਖੋ ਨਾ, ਬਿਲਕੁਲ ਆਹ ਤੁਸੀਂ ਦੇਖ ਸਕਦੇ ਕਾਫੀ ਜ਼ਿਆਦਾ ਯੂਨੀਕ ਕਲੈਕਸ਼ਨ ਆ। ਆਹ ਦੇਖੋ ਜੀ।
ਤੇ ਬਾਕੀ ਤੁਸੀਂ ਓਵਰਲੁੱਕ ਵਗੈਰਾ ਦੇਖ ਲਓ।
ਤੇ ਕਰਵਾ ਚੌਥ ਹੈਗੇ ਆ ਤੇ ਕਰਵਾ ਚੌਥ ਵਾਸਤੇ ਸਪੈਸ਼ਲ ਜੇ ਬਿਲਕੁਲ ਤੁਸੀਂ ਡਿਜ਼ਾਈਨਰ ਕੱਪੜੇ ਦੇਖਣੇ ਚਾਹੁੰਦੇ ਆ ਤਾਂ ਦੇਖ ਸਕਦੇ ਆ।
ਹਾਂ, ਤੇ ਬਾਕੀ
ਆਹ ਦੇਖੋ,
ਇਸ ਤੋਂ ਬੈਟਰ ਆਪਸ਼ਨ ਤੁਹਾਨੂੰ ਕਿਤੇ ਹੋਰ ਨਹੀਂ ਮਿਲਣੀ ਹੈਗੀ ਵੈਰਾਈਟੀਜ਼ ਵਿੱਚ।
ਤੇ ਤੁਸੀਂ ਆ ਸਕਦੇ ਆ। ਕਿਉਂ?
ਤੇ ਕਾਫੀ ਜ਼ਿਆਦਾ ਹੈਗਾ, ਇੱਧਰ ਸਾਈਡ ਵੀ ਦੇਖੋ।
ਹਾਂ।
ਡਿਜ਼ਾਈਨਰ ਕੱਪੜੇ ਵਗੈਰਾ ਹੋ ਗਿਆ ਹਨਾ।
ਤੇ ਬਾਕੀ ਦੀਦੀ ਹੁਣਾਂ ਦਾ ਸਟਾਲ ਹੈਗਾ ਆ ਪੰਜਾਬੀ ਲਿਬਾਸ। ਤੁਸੀਂ ਪਿਛਲੀ ਵਾਰੀ ਵੀ ਕਲੈਕਸ਼ਨ ਵੀਡੀਓ 'ਚ ਦੇਖਿਆ ਹੋਣਾ ਆ।
ਹਾਂਜੀ।
ਤੇ ਬਾਕੀ ਤੁਸੀਂ ਦੀਦੀ ਹੁਣਾਂ ਨਾਲ
ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ। Party wear suit hand work ਵਾਲੇ ਹੁੰਦੇ, ਕਾਟਨ ਦੇ ਸੂਟ ਹੁੰਦੇ ਆ ਬਹੁਤ ਹੀ ਜੈਨੂਅਨ ਪ੍ਰਾਈਜ਼ਸ ਤੇ, ਔਰ ਅਸੀਂ ਕਸਟਮਾਈਜ਼ ਵੀ ਕਰਕੇ ਦੇਈਦੇ ਆ।
ਹਾਂਜੀ।
ਜਿਵੇਂ ਆਹ ਫੁਲਕਾਰੀ ਵਾਲਾ ਸੂਟ ਹੈ, ਇਹ ਕਸਟਮਾਈਜ਼ਡ ਹੈ। ਇੱਦਾਂ ਤੁਸੀਂ ਹੋਰ ਵੀ ਆਪਣੇ ਸੂਟ ਕਸਟਮਾਈਜ਼ ਕਰਵਾ ਸਕਦੇ ਹੋ।
ਠੀਕ ਆ।
ਸਾਡੇ ਕੋਲ ਸਟਿਚਿੰਗ ਪੈਟਰਨ ਵੀ ਹੈਗਾ ਹੈ, ਤੁਸੀਂ ਸਟਿਚ ਵੀ ਕਰਵਾ ਸਕਦੇ ਹੋ, ਵੈਰੀ ਜੈਨੂਅਨ ਪ੍ਰਾਈਜ਼ਸ।
ਠੀਕ ਆ। ਠੀਕ ਆ ਮੈਮ।
ਹਾਂਜੀ, ਔਰ ਜਿਹੜੇ ਸਾਡੇ ਹੁਸ਼ਿਆਰਪੁਰ ਦੇ ਕਸਟਮਰ ਹੈਗੇ, ਉਹਨਾਂ ਲਈ ਸਪੈਸ਼ਲ ਡਿਸਕਾਊਂਟ ਹੈ 10%।
ਠੀਕ ਆ।
ਹਾਂਜੀ।
ਤੇ ਤੁਸੀਂ ਲਓ ਸਪੈਸ਼ਲ ਡਿਸਕਾਊਂਟ ਤੇ ਜਲਦੀ ਜਲਦੀ ਆਓ। ਬਾਕੀ ਨੈਕਸਟ ਸਟਾਲ ਤੇ ਤੁਸੀਂ ਦੇਖ ਸਕਦੇ ਆ ਕਿ ਬਹੁਤ ਸਾਰੀ ਜਵੈਲਰੀ, ਪੈਂਡਲਸ, ਰਿੰਗਸ, ਸਾਰਾ ਕੁਝ ਹੀ ਆ ਅਵੇਲੇਬਲ, ਤੁਸੀਂ ਜੋ ਮਰਜ਼ੀ ਲੈ ਸਕਦੇ ਆ ਨਾ, ਬ੍ਰੈਸਲੇਟਸ ਵਗੈਰਾ।
ਆਹ ਦੇਖੋ ਤੇ ਕੜੇ ਆ ਨਾ ਕਿੰਨੇ ਸੋਹਣੇ ਸੋਹਣੇ। ਭਾਜੀ, ਕੀ ਕੋਸਟ ਰਹਿ ਜੂਗੀ ਆਪਣੀ?
ਇਹ ਆਪਣੀ ਜੋ ਸਟਾਰਟਿੰਗ ਰੇਂਜ ਹੈ ਏਅਰਿੰਗਸ ਦੀ, ਉਹ 100 ਸੇ ਸਟਾਰਟ ਹੋ ਜਾਂਦੀ ਹੈ।
ਅੱਛਾ ਜੀ,
ਠੀਕ ਆ।
ਬਾਕੀ ਆਪਣੇ ਕੋਲ ਸਾਰਾ ਏਅਰਿੰਗਸ ਦਾ ਮਾਲ ਜਿਹੜਾ ਹੈ ਐਂਟੀ ਟਾਰਨਿਸ਼ ਹੈ। ਜਿਤਨਾ ਵੀ ਮਾਲ ਹੈ ਸਾਡੇ ਕੋਲ ਐਂਟੀ ਟਾਰਨਿਸ਼ ਹੈ, ਵਾਟਰਪ੍ਰੂਫ ਰਹੇਗਾ, 6 ਮਹੀਨੇ 1 ਸਾਲ ਤੱਕ ਚੱਲੂਗਾ ਹੀ ਚੱਲੂਗਾ। ਹਾਂਜੀ।
ਠੀਕ ਆ ਭਾਜੀ।
ਦੇਖ ਸਕਦੇ ਆ ਕਿ ਇੱਥੇ ਪਿਆਰੇ ਪਿਆਰੇ ਲਹਿੰਗੇਸ A to Z fully stitched, ਜਿੱਦਾਂ ਤੁਸੀਂ ਚਾਹੋ।
स्टिचिंग भी है और हमारे पास बहुत सारी वैरायटी है। आप बुटीक पे भी आके देख सकते हैं।
ਫੈਸ਼ਨ ਬੁਟੀਕ।
जी हाँ, फैशन।
ਆਪ ਆਪਣੀ ਬੁਟੀਕ।
40 इयर्स का चल रहा है।
ਠੀਕ ਹੈ ਮੈਮ।
40 इयर्स बिफोर मैंने स्टार्ट किया था।
ਠੀਕ ਹੈ ਮੈਮ।
तो उसके बाद ये हमारी वैरायटी देखो, हर तरह की वैरायटी है।
हाँ,
हम स्टिचिंग भी करके देते हैं, डिज़ाइन बना के डिज़ाइनर डिज़ाइनर सूट बनाते हैं।
कस्टमाइज और दोनों तरह के आपको मिलते हैं रेडीमेड।
हम कस्टमाइज़ भी करते हैं, Readymade lehenga, saris, suits, dresses, हर तरह की चीज़ें बनाते हैं।
ठीक है।
और हमारे बहुत अच्छे क्लाइंट्स हैं और सारे NRIs भी हमारे पास बहुत आते हैं।
हाँ जी।
हमारा स्टॉक जो है ना, हमारे सूट स्पेशली America, Canada, UK, France, German, हर इटली, हर जगह जाते हैं,
हाँ जी। ठीक है मैम। ओके।
और आंटी इतने हार्ड वर्किंग है, उन्होंने खुद सिल सिल के ये बुटीक स्टार्ट किया और अब इस जगह पे पहुंच गया है।
हर जगह जाते हैं।
तो it's been 40 years और हमें बहुत अच्छा रिस्पॉन्स मिला है यहाँ पे भी और वैसे भी
Very appreciating. आप बिल्कुल न्यू कलेक्शन और बहुत अच्छी है।
जी।
Thank you.
Thank you.
ਆਜੋ ਤੁਹਾਨੂੰ ਦਿਖਾਉਂਦੇ, ਇੱਧਰ ਸਾਈਡ ਵੀ ਕਾਫੀ ਅੱਛੀ ਕਲੈਕਸ਼ਨ ਆ।
ਹੂੰ
ਉੱਪਰ ਤੁਸੀਂ ਕਾਊਂਟਰ ਦਾ ਨਾਮ ਵੀ ਪੜ੍ਹ ਸਕਦੇ ਆ। ਦੇਖੋ ਜੀ, ਆਹ ਦੇਖੋ ਜੀ, ਕਾਫੀ ਅੱਛੀ ਅੱਛੀ ਕਲੈਕਸ਼ਨ ਆ ਕਿ ਨਹੀਂ ਹੈ ਨੀ? ਤੇ ਕਾਫੀ ਵਧੀਆ ਵਧੀਆ ਕਲੈਕਸ਼ਨ ਆ।
ਹੂੰ ਬਿਲਕੁਲ ਵਾਈਬ੍ਰੈਂਟ ਜੇ ਕਲਰ ਆ, ਬਿਲਕੁਲ ਵਾਈਬ੍ਰੈਂਟ ਜੇ ਲੁੱਕ ਆ।
ਇੱਧਰ ਸਾਈਡ ਜੈਂਟਸ ਵਾਸਤੇ ਟੀ-ਸ਼ਰਟ ਵਗੈਰਾ। ਆਹ ਟੀ-ਸ਼ਰਟ, ਲੋਅਰ।
ਲੋਅਰ, ਟੀ-ਸ਼ਰਟ, ਕੁੜਤਾ ਵਗੈਰਾ ਸਾਰਾ ਕੁਝ ਹੈਗਾ ਨਾ।
ਤੇ ਇੱਧਰ ਹੀ ਸਾਈਡ ਅੱਗੇ ਚਲੀਏ, ਅੱਗੇ ਵੀ ਤੁਹਾਨੂੰ ਕਾਫੀ ਦਿਖਾਉਂਦੇ ਆ। ਮਤਲਬ ਕੱਪੜੇ ਦੀ ਵੈਰਾਈਟੀ ਬਹੁਤ ਹੈ ਨਾ ਇਹਨੇ।
ਤੇ ਬਾਕੀ ਅਨਸਟਿਚ ਵੀ ਹੈਗੇ ਆ, ਸਟਿਚ ਵੀ ਹੈਗੇ ਆ। ਇਸ ਵਾਰੀ ਹੋਰ ਵੀ ਜ਼ਿਆਦਾ ਸਟਾਲ ਵਧੇ ਆ ਤੇ ਬਾਕੀ ਤੁਹਾਨੂੰ ਉਹ ਵੀ ਦਿਖਾਣੇ ਅੱਗੇ।
ਬਹੁਤ ਵਧੀਆ ਸਟੋਰ ਇਸ ਵਾਰ। ਪਹਿਲਾਂ ਆਪਾਂ ਇੱਧਰ ਸੂਟਾਂ ਵਾਲੀ ਸਾਈਡ ਮੈਂ ਕਵਰ ਕਰ ਲੈਂਦੇ ਕਿ ਨਹੀਂ ਇਹਨੇ?
ਹਾਂ, ਬਾਕੀ ਤੁਸੀਂ ਪਹਿਲਾਂ ਜੇ ਸੂਟ ਦੇਖ ਲਓ, ਉਸ ਤੋਂ ਬਾਅਦ ਤੁਹਾਨੂੰ ਹੋਰ ਐਕਸਕਲੂਸਿਵ ਚੀਜ਼ਾਂ ਦਿਖਾਵਾਂਗੇ।
ਹਾਂ,
ਤੇ ਬਾਕੀ ਤੁਸੀਂ ਦੇਖ ਸਕਦੇ ਆ।
ਆਹ ਲਓ ਜੀ, ਤੁਹਾਨੂੰ counter ਦਾ ਵੀ ਨਾਲ ਦੱਸਦੇ ਪਏ ਨਾਲ ਦੀ ਨਾਲ।
KR ਕ੍ਰੀਏਸ਼ਨਸ। ਹਾਂ,
ਇੱਧਰ ਸਾਈਡ ਦੇਖਿਆ ਜਾਵੇ ਤਾਂ ਆ ਵੀ, ਆਹ ਦੇਖੋ ਜੀ।
ਤੇ ਬਾਕੀ ਤੁਸੀਂ ਲੁੱਕ ਦੇਖ ਸਕਦੇ ਆ ਇੱਕ ਵਾਰੀ ਸੂਟਸ ਦੀ, ਬਾਕੀ ਬਹੁਤ ਪਿਆਰੇ ਆ। ਹਰ ਇੱਕ ਸਟਾਲ ਬਹੁਤ ਸੋਹਣਾ ਆ।
ਤੇ ਤੁਹਾਨੂੰ ਮਤਲਬ ਹਰ ਤਰ੍ਹਾਂ ਦੇ ਦੇਖਣ ਨੂੰ ਮਿਲ ਜੂਗਾ ਡਿਜ਼ਾਈਨਰ ਸੂਟ, ਤੇ ਤੁਸੀਂ ਦੇਖ ਸਕਦੇ ਆ। ਇੱਧਰਲੀ ਸਾਈਡ ਵੀ ਆ, ਡੈਕੋਰੇਸ਼ਨ ਵਾਸਤੇ ਵਧੀਆ, ਦੇਖੋ ਇੱਧਰ। ਹਾਂ ਲਓ।
ਯੂਨੀਕ ਜਿਹਾ ਸਟਾਲ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਆ ਪੋਟਸ ਐਂਡ ਪਲਾਂਟਸ ਹੁਸ਼ਿਆਰਪੁਰ ਵੱਲੋਂ।
ਬਿਲਕੁਲ, ਕਾਫੀ ਜ਼ਿਆਦਾ ਦੇਖੋ ਡੈਕੋਰੇਸ਼ਨ ਵਾਸਤੇ ਕਾਫੀ ਵਧੀਆ।
ਕਸਟਮਾਈਜ਼।
ਦੇਖੋ ਉੱਧਰ ਸ਼੍ਰੀ ਕ੍ਰਿਸ਼ਨ ਜੀ ਦੀ ਮੂਰਤੀ, ਮਤਲਬ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਸੀਂ ਦੇਖ ਸਕਦੇ ਆ।
ਹੂੰ
ਆਹ ਦੇਖੋ ਜੀ, ਤੇ ਆਹ ਦੇਖ ਸਕਦੇ ਤੁਸੀਂ ਦੀਵਾਲੀ ਵਾਸਤੇ ਮਤਲਬ ਤੇ ਕੈਂਡਲਸ ਵਗੈਰਾ ਜੋ ਜ਼ਰੂਰਤ ਹੁੰਦੀ ਹੈ ਨਾ। ਤੇ ਦੇਖੋ ਕਿੰਨੇ ਸੋਹਣੇ ਸੋਹਣੇ, ਦੇਖੋ ਤਾਂ ਦੀਵੇ ਕਿੰਨੇ ਕਿੰਨੇ ਸੋਹਣੇ ਆ। ਬਾਕੀ ਇੱਕ ਲੱਡੂ ਦੇ ਵਿੱਚ ਵੀ ਇਹਨੇ ਕੈਂਡਲਸ ਬਣੀ ਹੋਈ, ਦੇਖੋ ਲੱਡੂਆਂ ਦੇ ਵਿੱਚ ਕੈਂਡਲ ਵਗੈਰਾ, ਇੱਕ ਵੱਖਰਾ ਯੂਨੀਕ ਜਿਹਾ ਸਟਾਈਲ ਹੈ ਨਾ, ਤੇ ਵਧੀਆ।
ਹੂੰ
ਤੇ ਕਾਫੀ ਸੰਗਤਾਂ ਦੇਖੋ ਆ ਰਹੀਆਂ ਵਾ, ਬਹੁਤ ਜ਼ਿਆਦਾ ਸ਼ਾਪਿੰਗ ਵੀ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਇੱਧਰਲੀ ਸਾਈਡ ਕਾਫੀ ਜ਼ਿਆਦਾ ਸਿਲਵਰ ਕੋਇਨ ਆ ਦੇਖੋ ਜੀ।
ਹੂੰ ਸਿਲਵਰ ਕੋਇਨ। ਹਾਂ, ਤੇ ਬਾਕੀ ਜਵੈਲਰੀ ਤੁਸੀਂ ਦੇਖ ਸਕਦੇ ਸਾਰੀ,
ਆਹ ਕੰਗਣ ਵਗੈਰਾ ਹੋ ਗਏ।
ਬਹੁਤ ਸੋਹਣੇ ਆ।
ਹਾਂ, ਦੇਖੋ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ।
ਅੱਗੇ ਵਰਤ ਆ ਗਿਆ ਕਰਵਾ ਚੌਥ ਦਾ, ਆ ਜਾਓ ਤੇ ਲਓ।
ਬਿਲਕੁਲ, ਅੱਗੇ ਹੋਰ ਦੇਖੋ ਨੇ ਤੁਹਾਨੂੰ, ਆਹ ਦੇਖੋ ਇੱਧਰਲੀ ਸਾਈਡ ਵੀ ਕਾਫੀ ਅੱਛੇ ਅੱਛੇ ਹੈ।
ਹਾਂ,
ਆਹ ਦੇਖੋ ਜਵੈਲਰੀ ਵਗੈਰਾ ਕਾਫੀ ਅੱਛੀ ਅੱਛੀ ਦੇਖੋ।
ਇੱਧਰ ਦੇਖਿਓ, ਇੱਧਰ ਇੱਧਰ। ਤੇ ਬਾਕੀ ਸਾਡੇ ਇੱਧਰਲੇ ਪਾਸੇ ਸਟਾਲ ਲੱਗਾ ਆ, 1 minute free fat checkup without any cost। ਤੁਸੀਂ ਆ ਸਕਦੇ ਤੇ ਆ ਕੇ ਆਪਣਾ ਚੈੱਕਅਪ ਕਰਵਾ ਸਕਦੇ ਆ। ਤੇ ਬਾਕੀ ਇਹ ਵੀ ਕਲੈਕਸ਼ਨ ਦੇਖੋ ਸੂਟਾਂ ਦੀ, ਬਹੁਤ ਹੀ ਪਿਆਰੀ ਆ। ਬਹੁਤ ਸੋਹਣੇ ਪ੍ਰਿੰਟਡ ਵੀ ਆ, ਕਢਾਈ ਵਾਲੇ ਵੀ ਆ, ਸਟੋਨ ਵਰਕ ਵੀ ਆ, ਹਰ ਤਰ੍ਹਾਂ ਦੇ ਤੁਹਾਨੂੰ ਕੱਪੜੇ ਮਿਲ ਜਾਣੇ, ਹਰ ਤਰ੍ਹਾਂ ਦੇ।
ਇਹਨੇ ਦੇਖੋ ਜੇ ਇੱਧਰ ਮੈਰਿਜ ਵਾਸਤੇ ਲੈਣਾ ਹੋਵੇ, ਆਹ ਦੇਖੋ ਕਿੰਨਾ ਸੋਹਣਾ, ਆਹ ਕਲਰ ਕਿੰਨਾ ਸੋਹਣਾ ਦੇਖੋ।
ਮੇਰੇ ਤੇ ਬਾਕੀ ਤੁਹਾਨੂੰ ਜਿਹੜਾ ਪੂਰੇ ਹੁਸ਼ਿਆਰਪੁਰ ਚ ਕਲੈਕਸ਼ਨ ਨਹੀਂ ਮਿਲਣੀ, ਉਹ ਤੁਹਾਨੂੰ ਇੱਥੇ ਮਿਲਣੀ ਆ ਸਿਟੀ ਸੈਂਟਰ ਹੁਸ਼ਿਆਰਪੁਰ ਚ। ਤੇ ਬਾਕੀ ਤੁਸੀਂ ਖੁਦ ਦੇਖ ਸਕਦੇ ਆ ਕਿ fully customize pieces, jewellery, hair accessory, bangle, ਜੋ ਤੁਸੀਂ ਲੈਣਾ ਲੈ ਸਕਦੇ ਆ।
ਤੇ ਇੱਧਰ ਕਾਫੀ ਜ਼ਿਆਦਾ ਕੱਪੜਿਆਂ ਦੀ ਸ਼ੋਪ ਵੀ ਤਾਂ ਕਾਫੀ ਜ਼ਿਆਦਾ ਵਾ। ਇੱਧਰ ਜੁਐਲਰੀ ਵਗੈਰਾ ਤੁਸੀਂ ਦੇਖ ਸਕਦੇ ਆ, ਤਰ੍ਹਾਂ ਤਰ੍ਹਾਂ ਦੇ ਤੁਸੀਂ ਦੇਖ ਸਕਦੇ ਆ, ਨੈਕਲਸ ਵਗੈਰਾ ਹੋ ਗਏ ਹਨਾ, ਇਹ ਕੀ ਆਈਟਮਾਂ ਹਨਾ। ਇੱਧਰਲੀ ਸਾਈਡ ਦੇਖੋ ਨੀ ਕਿੰਨੇ ਸੋਹਣੇ ਪੀਸ ਹਨ ਕਿੰਨੇ।
ਬਾਕੀ ਪੂਰੀ ਐਗਜ਼ੀਬਿਸ਼ਨ ਦੇ ਵਿੱਚੋਂ ਇੱਕ ਵੱਖਰੀ ਜਿਹਾ ਸਟਾਲ ਤੁਹਾਨੂੰ ਮਿਲਣਾ ਆ ਮੈਮ ਦਾ। ਤੇ ਬਾਕੀ ਤੁਸੀਂ ਦੇਖ ਸਕਦੇ ਆ ਸਾਰਾ ਵੁਡਨ ਵਰਕ ਦੇ ਵਿੱਚ ਹੈਗਾ ਆ, ਹਨਾ ਮੈਮ? ਕਸਟਮਾਈਜ਼।
हैंड वर्क है, सारा हैंडमेड है। वुडन नेकलेस है, पेपर राफिया, लैम्प शेड्स हैं,
ਠੀਕ ਹੈ ਮੈਮ।
कैंडल्स हैं।
स्केचेस हैं, हैंड पेंटेड क्लचेस हैं।
ਠੀਕ ਹੈ ਮੈਮ। ਤੇ ਬਾਕੀ ਇਹ ਸਾਰੇ ਹੈਂਡਮੇਡ ਆ ਪਰਸਸ ਆ, ਕਲਚਸ ਸਾਰੇ।
हैंडमेड है, हैंड पेंटेड है On fabric and canvas.
ਠੀਕ ਹੈ ਮੈਮ। ਤੇ ਬਾਕੀ ਤੁਸੀਂ ਦੇਖ ਸਕਦੇ ਆ, ਬਾਕੀ ਅੱਗੇ ਦੀਵਾਲੀ ਤੇ ਬੈਸਟ ਬੈਸਟ ਆਫਰ ਆ, ਆਓ ਤੇ ਤੁਸੀਂ ਮੈਮ ਤੋਂ ਲੈ ਕੇ ਜਾ ਸਕਦੇ ਆ। ਤੇ ਬਾਕੀ ਤੁਸੀਂ ਐਜ਼ ਅ ਗਿਫਟ ਕੁਝ ਵੀ ਲੈਣਾ ਆ ਤੁਸੀਂ ਤਾਂ ਵੀ ਲੈ ਸਕਦੇ ਆ, ਕਿਉਂਕਿ ਐਗਜ਼ੀਬਿਸ਼ਨ 'ਚ ਬਹੁਤ ਸਾਰੇ ਸਟਾਲ ਲੱਗੇ ਆ। ਤੇ ਬਾਕੀ ਇੱਧਰ ਹੋਮਮੇਡ ਪਿਕਲ ਵੀ ਆ, ਅਚਾਰ ਸਾਰਾ ਹੋਮਮੇਡ ਹੈਗਾ ਆ। ਤੇ ਇਹ ਹੈਗਾ ਮੁਦਿਤਾ ਕ੍ਰੀਏਸ਼ਨਸ। ਤੇ ਬਾਕੀ ਮੁਦਿਤਾ ਕ੍ਰੀਏਸ਼ਨਸ ਵੱਲੋਂ ਤੁਹਾਨੂੰ ਸਾਰੇ ਕਸਟਮਾਈਜ਼ ਗਿਫਟਸ ਮਿਲ ਜਾਣਗੇ ਦੀਵਾਲੀ ਤੇ, ਕਿਸੇ ਵੀ ਓਕੇਜ਼ਨ ਤੇ ਅਗਰ ਤੁਸੀਂ ਬਣਵਾਉਣੇ ਚਾਹੁੰਦੇ ਆ ਤਾਂ ਤੁਸੀਂ ਆ ਕੇ ਕੰਟੈਕਟ ਕਰ ਸਕਦੇ ਆ। ਜਿੱਦਾਂ ਕਿ ਉਧਰ ਹਲਦੀ ਮਹਿੰਦੀ ਵਾਸਤੇ ਸਾਰਾ ਕੁਝ ਲਿਖਿਆ ਆ। ਤੇ ਬਾਕੀ ਕਿਊਟੀ ਕਿਊਟੀ ਪੈਕਿੰਗ ਬਣੇ ਪਏ ਆ, ਆ ਕੇ ਤੁਸੀਂ ਲੈ ਸਕਦੇ ਆ। Thank you. ਤੇ ਬਾਕੀ ਤੁਸੀਂ ਸੋਹਣੀਆਂ ਸੋਹਣੀਆਂ ਪੰਜਾਬੀ ਜੁੱਤੀਆਂ, ਫੈਂਸੀ ਜੁੱਤੀਆਂ, ਹਰੇਕ ਕਲਰ, ਹਰੇਕ variety, high heels, without heels, flat, ਜਿੱਦਾਂ ਦੀ ਵੀ ਤੁਸੀਂ ਲੈਣੀ ਚਾਹੁੰਦੇ ਆ ਆ ਕੇ ਲੈ ਸਕਦੇ ਆ। ਡੇਲੀ ਵੇਅਰ ਚਾਹੀਦੀ ਆ, ਪਾਰਟੀ ਵੇਅਰ ਚਾਹੀਦੀ ਆ, ਐਨੀ ਟਾਈਮ ਐਨੀਵੇਅਰ ਜਿੱਥੇ ਵੀ ਜਾਣੇ ਤੁਸੀਂ ਪਾ ਕੇ ਤੁਸੀਂ ਲੈ ਸਕਦੇ ਆ ਹਰ ਇੱਕ ਚੀਜ਼। ਅੱਗੇ ਆ ਕੇ ਕਾਇਨਾਤ ਆਰਟ ਗੈਲਰੀ, ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਸਾਰਾ ਪ੍ਰੀਮੀਅਮ ਕੁਆਲਿਟੀ ਆ ਤੇ ਬਹੁਤ ਓਨਲੀ 49 ਰੁਪੀਸ ਦੇ ਵਿੱਚ ਆ ਕੇ ਤੁਸੀਂ ਜਵੈਲਰੀ ਵਗੈਰਾ ਟਰਾਈ ਕਰ ਸਕਦੇ ਆ। ਤੇ ਕੁਝ ਵੀ ਲੈਣਾ ਹੋਵੇ ਤੁਸੀਂ ਖੁਦ ਆਓ ਤੇ ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਆ, ਤੇ ਇੰਸਟਾਗ੍ਰਾਮ ਤੇ ਫੋਲੋ ਕਰਕੇ ਉੱਥੇ ਵੀ ਤੁਸੀਂ ਮੋਰ ਆਈਟਮਸ ਦੇਖਣੀਆਂ ਤਾਂ ਤੁਸੀਂ ਦੇਖ ਸਕਦੇ ਆ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਤੇ। ਪਿਆਰਾ ਲੱਗਾ ਹੋਇਆ, ਛੋਟੇ ਛੋਟੇ ਕਿਊਟੀ ਪਾਈ ਬੱਚਿਆਂ ਦੇ ਲਈ ਸੌਫਟ ਟੌਇਜ਼ ਲੱਗੇ ਹੋਏ ਆ। ਤੇ ਨਾਲੇ ਤੁਸੀਂ ਦੇਖ ਸਕਦੇ ਆ ਕਿ ਉਹਨਾਂ ਦੇ ਸਟਾਲ ਦੇ ਨਾਲ ਬਹੁਤ ਸਾਰੇ ਹੋਰ ਇੱਦਾਂ ਸਟਾਲ ਲੱਗੇ ਹੋਏ ਆ। ਤੇ ਬਾਕੀ ਜਵੈਲਰੀ ਆ, ਕੁਕੀਜ਼ ਆ, ਬਾਕੀ ਕਸਟਮਾਈਜ਼ ਕੈਂਡਲ ਆ, because of ਅੱਗੇ ਦੀਵਾਲੀ ਆ ਰਹੀ ਆ ਤੇ ਖੁਦ ਤੋਂ ਹੀ ਕਸਟਮਾਈਜ਼ ਕਰ ਸਕਦੇ ਆ, ਜਿੱਦਾਂ ਦੀ ਵੀ ਤੁਸੀਂ ਲੈ ਸਕਦੇ ਆ। ਬਾਕੀ ਕਾਫੀ ਸੁੰਦਰ ਸੁੰਦਰ ਫਲਾਵਰ ਪੋਟਸ ਵਗੈਰਾ ਹੈਗੇ ਆ।
ਇਹ ਕਾਫੀ ਅੱਛੇ ਹੈ ਕਿਉਂਕਿ ਇਹ ਵਧੀਆ ਵਾ ਸਮੈਲ ਕਾਫੀ ਵਧੀਆ।
ਸਰ, ਅਸੀਂ ਆਪ ਕਸਟਮਾਈਜ਼ ਕਰਦੇ ਹਾਂ। ਈਵਨ ਤੁਸੀਂ ਕੋਈ ਮੈਸੇਜ ਐਡ ਔਨ ਕਰਵਾਉਣਾ ਹੈ ਕਿਸੇ ਲਈ, ਮੈਸੇਜ ਵੀ ਹੋ ਜਾਏਗਾ ਉਹਦੇ ਉੱਪਰ, ਦੀਆਜ਼ ਦੇ ਉੱਪਰ, ਠੀਕ ਹੈ। ਅਗਰ ਤੁਸੀਂ ਕੈਂਡਲ ਦੇ ਉੱਪਰ ਚਾਹੁੰਦੇ ਆ, ਕੈਂਡਲ ਤੇ ਵੀ ਮੈਸੇਜ ਆ ਜਾਂਦਾ ਹੈ। ਕਲਰਫੁਲ ਥੀਮ ਬੇਸਡ ਕੈਂਡਲ ਹੁੰਦੀਆਂ, ਜਿਵੇਂ ਰੇਕੀ ਵਗੈਰਾ ਚੱਲਦੀ ਹੈ ਨਾ, ਉਹ ਵਾਲੀਆਂ ਵੀ ਤੁਹਾਨੂੰ ਮਿਲ ਜਾਣਗੀਆਂ, ਠੀਕ ਹੈ।
ਠੀਕ ਹੈ ਮੈਮ।
Then herb ਸੀਗੇ, ਜਿੱਦਾਂ ਘਰ ਵਿੱਚ ਹੁੰਦਾ ਨਾ ਕਿ ਪੁਰਾਣੇ ਟਾਈਮ ਤੇ ਆਪਾਂ ਜਲਾਉਂਦੇ ਹੁੰਦੇ ਸੀ, ਉਹ ਵਾਲੇ ਵੀ ਆਲਰੇਡੀ ਐਡਡ ਹਰਬਸ ਮਿਲਣਗੀਆਂ ਤੁਹਾਨੂੰ ਵਿੱਚ।
ਹੂੰ ਹੂੰ ਠੀਕ ਹੈ।
ਇਹ ਤੋਂ ਇਲਾਵਾ ਤੁਸੀਂ ਰੇਜ਼ਨ ਦੀ ਜੁਐਲਰੀ ਕਸਟਮਾਈਜ਼ ਕਰਵਾਉਣੀ ਹੈ, ਕੋਈ ਡਿਜ਼ਾਈਨ ਦੇ ਕੇ ਬਣਵਾਉਣਾ ਹੈ ਜਾਂ ਪ੍ਰੈਸ ਔਨ ਨੇਲਸ ਦਾ ਕੋਈ ਡਿਜ਼ਾਈਨ ਦੇ ਕੇ ਬਣਵਾਉਣਾ ਹੈ, ਉਹ ਸਾਰੀਆਂ ਚੀਜ਼ਾਂ, ਮਤਲਬ each and everything is customize. ਤੁਸੀਂ ਜੋ ਡਿਜ਼ਾਈਨ ਦੋਗੇ, ਉਸ ਹਿਸਾਬ ਨਾਲ ਬਣੇਗਾ।
ਠੀਕ ਹੈ ਮੈਮ। ਤੇ ਬਾਕੀ ਕਾਰਨਰ ਤੇ ਹੈਗਾ ਡਾਇਮੰਡ ਡ੍ਰੀਮਸ ਸ਼ਾਪ, ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹ ਵੀ ਯੂਨੀਕ ਜਿਹੀ ਆ ਵੈਰਾਈਟੀ। ਹਰ ਸਟਾਲ ਦੇ ਉੱਤੇ ਤੁਹਾਨੂੰ ਬਿਲਕੁਲ ਯੂਨੀਕ ਵੈਰਾਈਟੀ ਮਿਲੂਗੀ। ਤੇ ਮੈਮ ਦਾ ਹੈਗਾ ਆ, ਤੁਸੀਂ ਆਓ ਤੇ ਵਿਜ਼ਿਟ ਕਰੋ।
ਤੇ ਬਾਕੀ ਅਗਰ ਤੁਸੀਂ ਲੈਣਾ ਚਾਹੁੰਦੇ ਆ ਤਾਂ ਤੁਹਾਨੂੰ ਬਿਲਕੁਲ ਡਿਸਕਾਊਂਟ ਤੇ 500 ਦੇ ਤਿੰਨ ਟੌਪ ਮਿਲ ਜਾਣਗੇ। ਤੁਸੀਂ ਆਓ ਤਾਂ ਤੁਸੀਂ ਲੈ ਸਕਦੇ ਆ, ਠੀਕ ਆ। ਤੇ ਬਾਕੀ ਦੀਦੀ ਦਾ ਸਟਾਲ ਹੈਗਾ ਆ ਗਲਿਟਰੀ ਜੈਮਸ, ਤੇ ਬਾਕੀ ਜਿਹਦੀ ਕਲੈਕਸ਼ਨ ਬਹੁਤ ਸੋਹਣੀ ਆ, ਪ੍ਰੀਮੀਅਮ ਕੁਆਲਿਟੀ ਆ ਤੇ ਬਹੁਤ ਸੋਹਣੇ ਸੋਹਣੇ ਪੀਸਿਸ ਆ ਔਰ ਬਹੁਤ ਸੋਹਣੀ ਸੋਹਣੀ ਰੇਂਜ ਆ, ਬਿਲਕੁਲ ਡਿਸਕਾਊਂਟ ਤੇ ਹੈਗਾ ਆ। ਤੁਸੀਂ ਆਓ, ਮਸਟ ਵਿਜ਼ਿਟ ਕਰੋ। ਤੇ ਬਾਕੀ ਕਲਰ ਬਹੁਤ ਸੋਹਣੇ ਆ। ਅੱਗੇ ਕਰਵਾ ਚੌਥ ਆ ਰਿਹਾ ਆ ਤੇ ਤੁਸੀਂ ਡਿਜ਼ਾਈਨਰ ਪੀਸ ਸਾਰੇ ਮੈਮ ਤੋਂ ਹੈਗੇ ਆ, ਤੁਸੀਂ ਆਰਾਮ ਨਾਲ ਜਾ ਕੇ ਲੈ ਕੇ ਜਾ ਸਕਦੇ ਆ। ਤੇ ਇਹ ਪੀਸ ਜਿਹੜਾ ਬਿਲਕੁਲ ਯੂਨੀਕ ਜਿਹਾ ਹੈ, ਮੈਨੂੰ ਤਾਂ ਪਰਸਨਲੀ ਬਹੁਤ ਵਧੀਆ ਲੱਗਾ ਆ, ਕਲਰ ਵੀ ਬਹੁਤ ਪਿਆਰਾ ਆ ਤੇ ਬਿਲਕੁਲ ਡਿਸਕਾਊਂਟ ਤੇ ਤੁਹਾਨੂੰ ਸਿਰਫ ਤੇ ਸਿਰਫ ਕਿੱਥੇ ਮਿਲਣਾ ਆ? ਗਲਿਟਰੀ ਜੈਮਸ ਸਟੋਰ ਦੇ ਉੱਤੇ। ਤੇ ਬਾਕੀ ਤੁਸੀਂ ਆਓ, ਤੁਹਾਨੂੰ ਬਹੁਤ ਪਿਆਰੀ ਤੇ ਬਹੁਤ ਵਧੀਆ ਵਧੀਆ ਤੇ ਸਸਤੇ ਪ੍ਰਾਈਸ ਵਿੱਚ ਸੂਟ ਮਿਲਣਗੇ। ਬਾਕੀ ਕਰਵਾ ਚੌਥ ਆ ਰਿਹਾ, ਸ਼ਾਪਿੰਗ ਤਾਂ ਕਰਨੀ ਹੈ ਆਪਾਂ।
ਤੇ ਬਾਕੀ ਸੰਗਤ ਜੀ ਕਿੱਧਰ ਦੇਖ ਸਕਦੇ ਆ, ਤੇ ਸੰਗਤ ਜੀ ਇੱਧਰ ਸਾਈਡ ਦਾ ਐਕੋ ਪ੍ਰੈਸ਼ਰ ਵਾਸਤੇ ਬਹੁਤ ਵਧੀਆ ਹੈਗਾ ਵਾ। ਤੇ ਇੱਧਰ ਸਾਈਡ ਦੇਖ ਸਕਦੇ ਕਾਫੀ ਜ਼ਿਆਦਾ ਮਟੀਰੀਅਲ ਆ ਤੇ ਬਿਲਕੁਲ ਆਹ ਦੇਖੋ ਜੀ।
ਤੇ ਬਾਕੀ ਪਿਛਲੀ ਵਾਰੀ ਵੀ ਇਹ ਤੁਹਾਨੂੰ ਪੂਰੀ ਅਸੀਂ ਸਟਾਲ ਦਿਖਾਇਆ ਸੀਗਾ।
ਬਿਲਕੁਲ ਬਿਲਕੁਲ। ਦੇਖੋ ਹੁਣ ਇਹ ਇੱਕ ਚੀਜ਼ ਹੁਣ ਆਪਾਂ ਗੱਡੀ ਵਾਸਤੇ ਜਿੱਦਾਂ ਚਾਹੀਦੀ ਹੁੰਦੀ ਨਾ ਹਵਾ ਹਵਾ ਭਰਨ ਵਾਸਤੇ, ਹੁਣ ਬੜੀ ਦਿੱਕਤ ਹੁੰਦੀ ਕਿਤੇ ਐਮਰਜੈਂਸੀ ਕਿਤੇ ਫਸ ਜਾਵੇ ਨਾ, ਆਹ ਵਧੀਆ ਵਾ ਏਅਰ ਵਾਸਤੇ ਤੇ ਬਹੁਤ ਵਧੀਆ ਹੈਗਾ ਵਾ। ਬਾਕੀ ਤੁਸੀਂ ਦੇਖ ਸਕਦੇ ਆ ਕਾਫੀ ਅੱਛੀ ਅੱਛੀਆਂ ਵੈਰਾਈਟੀ ਹੈਗੀ ਹੈ ਇੱਥੇ। ਇੱਧਰਲੀ ਸਾਈਡ ਵੀ ਦੇਖ ਸਕਦੇ ਆ ਤੇ ਕੱਪੜੇ ਕੁੱਪੜੇ ਵੀ ਇੱਧਰ ਦੇਖੋ, ਕਾਫੀ ਡਿਜ਼ਾਈਨਰ ਕੱਪੜੇ ਆ ਤਰ੍ਹਾਂ ਤਰ੍ਹਾਂ ਦੇ ਹੈਗੇ ਆ।
ਬਾਕੀ ਰੁਦਰਾ ਕ੍ਰੀਏਸ਼ਨ ਹੁਸ਼ਿਆਰਪੁਰ ਵੱਲੋਂ ਸਟਾਲ ਆ।
ਤੇ ਇੱਧਰ ਬਾਕੀ ਹਾਂ, ਬਾਕੀ ਆਪਾਂ ਇੱਧਰ ਸਾਈਡ ਨਹੀਂ ਕਵਰ ਕਰ ਹੀ ਚੁੱਕੇ ਹਾਂ ਸਾਰਾ, ਹੁਣ ਉੱਧਰ ਚੱਲਦੇ ਹਾਂ ਆਪਾਂ, ਆਜੋ।
ਹਾਂ, ਬਾਕੀ ਤੁਸੀਂ ਓਵਰਲੁੱਕ ਦੇਖ ਲਓ, ਆਹ ਸਾਰਾ ਰੇਜ਼ਨ ਆਰਟ ਤੇ ਆ।
ਹਾਂਜੀ, ਆਹ ਦੇਖੋ ਕਿੰਨੇ ਬਿਲਕੁਲ
ਬਾਕੀ ਜੋ ਇਨ ਟਾਈਮ ਇਨ ਟ੍ਰੈਂਡ ਆ ਰੇਜ਼ਨ ਆਰਟ।
ਬਿਲਕੁਲ। ਤੇ ਸੰਗਤ ਜੀ ਬਾਕੀ ਤੁਸੀਂ ਦੇਖ ਸਕਦੇ ਕਾਫੀ ਸੰਗਤਾਂ ਸ਼ੋਪਿੰਗ ਕਰ ਰਹੀਆਂ, ਤੁਸੀਂ ਵੀ ਬਹੁਤਾ ਲੇਟ ਨਾ ਹੋਵੋ, ਜਲਦੀ ਜਲਦੀ ਆਓ ਤੇ ਸ਼ੋਪਿੰਗ ਕਰ ਲਓ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਤੁਹਾਨੂੰ ਸਾਰਾ ਐਗਜ਼ੀਬਿਸ਼ਨ ਸਾਰੀ ਦਿਖਾ ਦਿੱਤੀ ਹੈ ਕਿ ਨਹੀਂ ਐ ਨਹੀਂ?
ਇਹ ਫਰੰਟ ਲੁੱਕ ਹੀ ਆ ਸਾਰੀ, ਫਰੰਟ ਦੇ ਉੱਤੇ।
ਹਾਂ, ਇਹ ਸਾਰੀ ਫਰੰਟ ਲੁੱਕ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਦਿਖਾ ਦਿੱਤੀ ਸੀ ਆਪਾਂ।
ਹਾਂ,
ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ, ਬਾਕੀ ਤੇ ਇੱਧਰ ਸਾਡਾ ਮਾਹੌਲ ਚੈੱਕ ਕਰੋ ਜਰਾ। ਤੇ ਲੋ ਜੀ ਸੰਗਤ ਜੀ, ਆਪਾਂ ਹੁਣ ਭਾਈ ਨਾਲ ਤੁਹਾਨੂੰ ਮਿਲਾਉਂਦੇ ਆ ਜਿਹੜੀ ਇਹ ਐਗਜ਼ੀਬਿਸ਼ਨ ਨੂੰ ਆਰਗੇਨਾਈਜ਼ ਕਰਦੇ ਆ ਭਾਜੀ ਹੁਣੀ, ਇਹ ਨਿਪੁੰਨ ਭਾਜੀ ਹੁਣੀ ਆ। ਤੇ ਬਾਕੀ ਇਹਨਾਂ ਨੇ ਤੁਸੀਂ ਆਪਾਂ ਪਿਛਲੀ ਵਾਰ ਵੀ ਕਾਫੀ ਜ਼ਿਆਦਾ ਵੀਡੀਓ ਪਾਈਆਂ ਹੋਈਆਂ ਸੀ, ਉਹ ਸ਼ਹਿਰਾਜ਼ ਹੋਟਲ ਦੇ ਵਿੱਚ ਵੀ ਐਗਜ਼ੀਬਿਸ਼ਨ ਭਾਈ ਹੁਣ ਲਾਈ, ਤੇ ਇਸ ਵਾਰ ਦੂਸਰੀ ਵਾਰ ਆਪਣੇ ਸ਼ਹਿਰ ਹੁਸ਼ਿਆਰਪੁਰ ਦੇ ਵਿੱਚ, ਨਹੀਂ ਭਾਜੀ? ਤੇ ਦੂਸਰੀ ਵਾਰੀ ਆਪਾਂ ਐਗਜ਼ੀਬਿਸ਼ਨ ਲਾਈ ਹੋਈ ਹੈ।
ਹਾਂਜੀ ਭਾਜੀ।
ਤੇ ਜੇ ਕਿਸੇ ਨੇ ਚਾਹੁੰਦਾ ਕੋਈ ਮੈਂ ਆਪਣਾ ਕੋਈ ਸਟਾਲ ਐਡ ਕਰਾਉਣਾ ਚਾਹੁੰਦਾ ਵਾ, ਤੇ ਨੈਕਸਟ ਟਾਈਮ ਜਿੱਦਾਂ ਵੀ ਹੈਗਾ ਉਹ ਭਾਈ ਨਾਲ ਕੰਟੈਕਟ ਕਰ ਸਕਦੇ ਆ। ਬਾਕੀ ਭਾਈ ਤੁਸੀਂ ਆਪਣੇ ਕੋਈ ਰਿਵਿਊ ਦੇਣਾ ਚਾਹੋਗੇ ਆਪਣੇ ਸ਼ਹਿਰ ਹੁਸ਼ਿਆਰਪੁਰ ਬਾਰੇ, ਕੀ ਤੁਹਾਡਾ ਰਿਵਿਊ ਆ?
ਨਹੀਂ, ਸਾਨੂੰ ਬਹੁਤ ਵਧੀਆ ਰਿਸਪੌਂਸ ਆਉਂਦਾ ਹੁਸ਼ਿਆਰਪੁਰ ਤੋਂ, ਲੋਕੀ ਬਹੁਤ ਪਿਆਰ ਕਰਦੇ ਆ ਸਾਨੂੰ।
ਅੱਛਾ ਜੀ, ਠੀਕ ਹੈ ਭਾਜੀ,
ਆਪਾਂ ਹੀ ਮਤਲਬ ਪੂਰੀ ਮਤਲਬ ਕੋਸ਼ਿਸ਼ ਕਰਦੇ ਹਾਂ ਕਿ ਐਡ ਸਾਰਿਆਂ ਕੋਲ ਜਾਵੇ ਜਿੰਨੇ ਹੁਸ਼ਿਆਰਪੁਰ ਲੋਕੀ ਰਹਿੰਦੇ ਆ।
ਬਿਲਕੁਲ।
ਸਾਡੀ ਵੀ ਇਹੀ ਕੋਸ਼ਿਸ਼ ਰਹਿੰਦੀ ਹੈ, ਲੇਕਿਨ ਜੋ ਸਾਨੂੰ ਪਿਆਰ ਆਉਂਦਾ, ਜੋ ਸਾਨੂੰ ਰਿਸਪੌਂਸ ਆਉਂਦਾ, ਪਲੱਸ ਜੋ ਸਾਡੇ ਐਗਜ਼ੀਬਿਟਰ ਆਉਂਦੇ ਆ, ਕੋਈ ਮੁੰਬਈ ਤੋਂ, ਕੋਈ ਦਿੱਲੀ ਤੋਂ, ਕੋਈ ਜੈਪੁਰ ਤੋਂ, ਉਹ ਵੀ ਸਾਡੇ ਵਾਸਤੇ ਬਹੁਤ ਮਤਲਬ ਸਪੈਸ਼ਲ ਹੈਗਾ। ਅਤੇ ਹੁਸ਼ਿਆਰਪੁਰ 'ਚ ਸਿਰਫ ਔਰ ਸਿਰਫ ਆਪਾਂ ਹੀ ਹਾਂ ਕਿਉਂਕਿ ਐਗਜ਼ੀਬਿਸ਼ਨ ਜੋ ਇਸ ਤਰ੍ਹਾਂ ਦਾ ਇਵੈਂਟ ਕਰਦੇ ਆ, ਪ੍ਰੋਪਰ ਫੈਬਰੀਕੇਟਿਡ ਸਟੋਲ ਲਾ ਕੇ, ਪ੍ਰੋਪਰ ਆਪਣਾ ਸੈਟਅਪ ਲਾ ਕੇ ਆਪਾਂ ਪੂਰਾ ਲਾਈਦਾ ਦੁਕਾਨਾਂ ਅਤੇ ਇੱਥੇ ਤੁਹਾਨੂੰ ਸਿਰਫ ਔਰ ਸਿਰਫ ਐਕਸਕਲੂਸਿਵ ਚੀਜ਼ਾਂ ਹੀ ਮਿਲਣਗੀਆਂ।
ਠੀਕ ਹੈ ਜੀ, ਬਿਲਕੁਲ ਜੀ, ਜੀ।
ਬਾਕੀ ਤੁਸੀਂ ਸਾਰਾ ਵੀਡੀਓ ਦੇਖ ਹੀ ਲਿਆ ਵਾ ਤੇ ਮਤਲਬ ਇੰਨੇ ਸੋਹਣੇ ਸੋਹਣੇ ਡਿਜ਼ਾਈਨਰ ਕੱਪੜੇ, ਬਾਕੀ ਤੁਸੀਂ ਦੇਖ ਸਕਦੇ ਘਰ ਨੂੰ ਡੈਕੋਰੇਸ਼ਨ ਕਰਨ ਵਾਸਤੇ ਕਿੰਨੇ ਸੋਹਣੇ ਡੈਕੋਰੇਟ ਪੀਸ ਆ ਤੇ ਬਹੁਤ ਵਧੀਆ। ਤੇ I hope ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਨਾਲ ਦੀ ਨਾਲ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਜਰੂਰ ਜੇ ਕੋਈ ਵੀ ਹੈਗਾ ਕੋਈ ਨਵਾਂ ਕੁਝ ਐਡ ਔਨ ਕਰਾਉਣਾ ਚਾਹੁੰਦਾ ਭਾਈ ਦਾ ਆ ਕੇ ਕੰਟੈਕਟ ਕਰ ਸਕਦੇ। ਭਾਈ ਦਾ ਮੈਂ ਕੰਟੈਕਟ ਨੰਬਰ ਉਹਦਾ ਡਿਸਪਲੇ ਕਰ ਦੂੰਗਾ ਨੀਚੇ।
ਬਾਕੀ ਠੀਕ ਆ, ਇਹ ਸੀਗੀ ਅੱਜ ਦੀ ਵੀਡੀਓ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਸੋਹਣਾ ਜਿਹਾ ਲਾਈਕ ਕਰ ਦਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਤੁਸੀਂ ਮਸਟ ਵਿਜ਼ਿਟ ਕਰੋ, ਆਓ ਕੋਕੀ ਐਗਜ਼ੀਬਿਸ਼ਨ ਹੁਸ਼ਿਆਰਪੁਰ ਸਿਟੀ ਸੈਂਟਰ ਦੇ ਵਿੱਚ, ਤੇ ਤੁਸੀਂ ਆਓ ਤੇ ਵਧੀਆ ਵਧੀਆ ਡੀਲ ਲੈ ਕੇ ਜਾਓ। ਬਾਕੀ ਠੀਕ ਆ, ਮਿਲਾਂਗੇ ਤਾਂ ਨੈਕਸਟ ਵੀਡੀਓ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ, ਜੈ ਸ਼੍ਰੀ ਰਾਮ।